ਆ ਜੋ ਸਿੱਕੇ ਦੇ ਆਕਾਰ ਦੀ ਬੈਟਰੀ ਤੁਸੀਂ ਦੇਖ ਰਹੇ ਹੋ, ਇਹ ਬੈਟਰੀ ਚਾਲੀ ਮਿੰਟ ਚਾਰਜ ਕਰਨ ਤੇ ਪੰਜਾਹ ਸਾਲ ਤੱਕ ਚੱਲੇਗੀ। ਇਹ ਕੋਈ ਆਮ ਬੈਟਰੀ ਨਹੀਂ ਹੈ, ਨਿਊਕਲੀਅਰ ਪਾਵਰ ਬੈਟਰੀ ਆ। ਮਤਲਬ ਹੁਣ ਤੁਸੀਂ ਆਪਣੀ ਜੇਬ ਵਿੱਚ ਇੱਕ ਨਿਊਕਲੀਅਰ ਪਾਵਰ ਪਲਾਂਟ ਕੈਰੀ ਕਰ ਸਕਦੇ ਹੋ। ਇਸ ਬੈਟਰੀ ਵਿੱਚ ਰੇਡੀਓ ਐਕਟਿਵ ਮਟੀਰੀਅਲ ਨਿਕਲ ਤਰਸਠ ਦੀ ਯੂਜ਼ ਕੀਤੀ ਜਾਂਦੀ ਆ। ਨਿਕਲ ਤਰਸਠ ਦੀ ਰੇਡੀਏਸ਼ਨ ਨੂੰ ਇਲੈਕਟ੍ਰਿਕ ਐਨਰਜੀ ਵਿੱਚ ਬਦਲਿਆ ਜਾਂਦਾ ਤੇ ਇਹ ਬੈਟਰੀ ਸਾਲਾਂ ਸਾਲ ਚੱਲਦੀ ਆ। ਇਹ ਬੈਟਰੀ ਵਿੱਚੋਂ ਰੇਡੀਏਸ਼ਨ ਲੀਕ ਹੋਣ ਦਾ ਵੀ ਕੋਈ ਚਾਂਸ ਨਹੀਂ, ਕਿਉਂਕਿ ਇਹ ਪੂਰੀ ਤਰ੍ਹਾਂ ਸੀਲ ਹੁੰਦੀ ਆ। ਇਹ ਬੈਟਰੀਆਂ ਦੀ ਵਰਤੋਂ ਆਮ ਤੌਰ ਤੇ ਜਿਹੜੇ ਲੋਕਾਂ ਨੂੰ ਹਾਰਟ ਦੀ ਬਿਮਾਰੀ ਆ, ਉਹਨਾਂ ਦੇ ਪੀਸਮੇਕਰ ਪੈਂਦੇ ਆ, ਉਹ ਪੇਸਮੇਕਰ ਦੀਆਂ ਬੈਟਰੀਆਂ ਨੂੰ ਬਾਰ-ਬਾਰ ਆਪਰੇਸ਼ਨ ਕਰਕੇ ਬਦਲਣਾ ਪੈਂਦਾ, ਪਰ ਇਹ ਬੈਟਰੀ ਦੇ ਆਉਣ ਤੋਂ ਬਾਅਦ ਇਹ ਝੰਜਟ ਖਤਮ ਹੋ ਜੂ। ਡੀਪ ਸਪੇਸ ਵਿੱਚ ਜਾਂ ਸੈਟਲਾਈਟ ਵਿੱਚ ਵੀ ਇਹਨਾਂ ਬੈਟਰੀਆਂ ਦਾ ਯੂਜ਼ ਕੀਤਾ ਜਾ ਸਕਦਾ। ਇਹ ਬੈਟਰੀਆਂ ਚਾਈਨਾ ਦੀ ਇੱਕ ਕੰਪਨੀ ਵੀਟਾ ਵੋਲਟ ਦੁਆਰਾ ਬਣਾਈਆਂ ਜਾ ਰਹੀਆਂ। ਇਹ ਕੋਈ ਇੱਕ ਦੋ ਪੀਸ ਨਹੀਂ ਬਣਾਏ ਜਾ ਰਹੇ, ਇਹਦਾ ਮਾਸ ਪ੍ਰੋਡਕਸ਼ਨ ਕੀਤਾ ਜਾ ਰਿਹਾ ਤੇ ਹੋਰ ਦੇਸ਼ ਵੀ ਟਰਾਈ ਕਰ ਰਹੇ ਆ ਕਿ ਅਸੀਂ ਇਦਾਂ ਦੀਆਂ ਲੰਬਾ ਟਾਈਮ ਚੱਲਣ ਵਾਲੀਆਂ ਛੋਟੀਆਂ ਤੇ ਨਿਊਕਲੀਅਰ ਪਾਵਰ ਬੇਸ ਬੈਟਰੀਆਂ ਬਣਾਈਏ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਤੇ ਇਦਾਂ ਦੀ ਹੀ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ Rajman Sekhon।